ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਮਹਾਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਸਤਿਨਾਮ ਵਾਹਿਗੁਰੂ ਜੀਓ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਣ ਲਗਿਆ, ਕਿਸੇ ਨ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲਗੇ ਨਾਹੀ ਸੰਨ। ਰੰਗ ਸਭੇ ਨਾਰਾਇਣ, ਜਿਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੈ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇ ਕਹੀਐ ਧੰਨ। ਆਪਣ ਲਿਆ ਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਣਨ। ਹਰ ਜੇਠ ਰੰਗੀਲਾ ਤਿਸ ਧਣੀ, ਤਿਸ ਕੇ ਭਾਗ ਮਥੰਨ। ਹਰ ਜੇਠ ਰੰਗੀਲਾ ਤਿਸ ਧਣੀ, ਤਿਸ ਕੇ ਭਾਗ ਮਥੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਸਤਿਗੁਰਾਂ ਨੇ ਕਿਰਪਾ ਕੀਤੀ, ਅੱਜ ਹਾਜ਼ਰੀਆਂ ਭਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਸੋ ਇਹ ਨਾਨਕ ਸ਼ਾਹੀ ਕੈਲੰਡਰ ਦਾ ਤੀਸਰਾ ਮਹੀਨਾ ਪ੍ਰਾਰੰਭ ਹੋਇਆ ਹੈ, ਇਹਦਾ ਨਾਮ ਹੈ ਜੇਠ। ਭਾਵ ਸਭ ਤੋਂ ਵੱਡਾ ਮਹੀਨਾ ਹੈ। ਪਰ ਮਹਾਰਾਜ ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਭਾਈ ਜੇ ਤੁਸੀਂ ਸੁੱਖ ਲੈਣਾ ਚਾਹੁੰਦੇ ਹੋ ਤਾਂ ਕਿਵੇਂ ਸੁੱਖ ਪ੍ਰਾਪਤ ਹੋਏਗਾ? ਇਸ ਮਹੀਨੇ ਦੇ ਵਿੱਚ ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਇਹ ਜੇਠ ਮਹੀਨੇ ਦੇ ਵਿੱਚ ਉਹਨੂੰ ਸਿਮਰੀਏ ਜਿਸ ਪਰਮਾਤਮਾ ਦੇ ਅੱਗੇ ਸਾਰੇ ਨਿਵਦੇ ਨੇ। ਜਿੰਨੇ ਵੀ ਪੀਰ ਪੈਗੰਬਰ, ਦੇਵੀ ਦੇਵਤੇ, ਸਾਰੀ ਸ੍ਰਿਸ਼ਟੀ ਉਹਦੇ ਅੱਗੇ ਨਿਵਦੀ ਹੈ। ਹਰ ਸੱਜਣ ਦਾਮਣ ਲੱਗਿਆ ਕਿਸੇ ਨਾ ਦੇਈ ਬੰਨ। ਉਸ ਹਰੀ ਸੱਜਣ ਦੇ ਦਾਮਣ ਦਾ ਅਰਥ ਹੈ ਦਾਮਨ ਪੱਲਾ। ਉਹਦਾ ਜੇ ਪੱਲਾ ਫੜ ਲਈਏ, ਕਿਸੇ ਨਾ ਦੇਈ ਬੰਨ, ਫਿਰ ਸਾਡੇ ਉੱਤੇ ਵਿਕਾਰਾਂ ਦਾ ਜ਼ੋਰ ਨਹੀਂ ਪਏਗਾ, ਵਿਕਾਰਾਂ ਦੀ ਰੋਕ ਨਹੀਂ ਪਏਗੀ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਦੁਨਿਆਵੀ ਧਨ ਇਕੱਠਾ ਕਰਦੇ ਆ ਨਾ, ਉਹਨੂੰ ਡਰ ਹੈ ਕਿ ਚੋਰ ਲੈ ਜਾਣਗੇ, ਕੋਈ ਸੰਨ ਲਾ ਦੇਗਾ। ਪਰ ਪਾਤਸ਼ਾਹ ਜੀ ਕਹਿੰਦੇ ਪ੍ਰਭੂ ਦਾ ਨਾਮ ਜਿਹੜਾ ਹੈ ਇਹ ਹੀਰੇ ਮੋਤੀਆਂ ਨਾਲੋਂ ਵੀ ਮਹਿੰਗਾ ਹੈ ਤੇ ਇਹਨੂੰ ਕੋਈ ਸੰਨ ਨਹੀਂ ਲਾ ਸਕਦਾ। ਜਿਸ ਨੇ ਨਾਮ ਸਿਮਰਨ ਕਰ ਲਿਆ, ਜਿਹਨੂੰ ਅਵਸਥਾ ਪ੍ਰਾਪਤ ਹੋ ਗਈ, ਉਹਦੀ ਅਵਸਥਾ ਕੋਈ ਖੋਹ ਨਹੀਂ ਸਕਦਾ। ਫਿਰ ਰੰਗ ਸਭੇ ਨਾਰਾਇਣੇ ਜੇਤੇ ਮਨ ਭਵਨ। ਹੁਣ ਰੰਗ ਕਿਹੜੇ ਨੇ? ਸੁੱਖ ਦੇ ਰੰਗ, ਦੁੱਖ ਦੇ ਰੰਗ, ਇਹ ਸਾਰੇ ਰੰਗ ਫਿਰ ਮਨੁੱਖ ਨੂੰ ਇਉਂ ਲੱਗਦੇ ਕਿ ਪਰਮਾਤਮਾ ਦੇ ਆ। ਜੇ ਦੁੱਖ ਵੀ ਆ ਗਿਆ ਨਾ ਤੇ ਰੱਬ ਦਾ ਪਿਆਰਾ ਡੋਲਦਾ ਨਹੀਂ। ਹੁਣ ਉਹਦੇ ਦੁੱਖ ਸੁੱਖ ਸਾਰੇ ਮਨ ਨੂੰ ਚੰਗੇ ਲੱਗਣ ਲੱਗ ਪਏ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨਾ। ਜੋ ਪਰਮਾਤਮਾ ਚੰਗਾ ਚਾਹੁੰਦਾ ਹੈ ਉਹ ਉਹੀ ਕਰਦਾ ਹੈ ਤੇ ਆਪਣੇ ਜੀਵਾਂ ਪਾਸੋਂ ਵੀ ਉਹੀ ਕਰਾਉਂਦਾ ਹੈ। ਕਈ ਵਾਰ ਅਸੀਂ ਨਾਰਾਜ਼ ਹੋ ਜਾਂਦੇ ਹਾਂ, ਫਲਾਣੇ ਨੇ ਮੈਨੂੰ ਆਹ ਕਹਿ ਦਿੱਤਾ, ਫਲਾਣੇ ਨੇ ਮੇਰੇ ਨਾਲ ਆਹ ਕਰ ਦਿੱਤਾ। ਪਰ ਜਦੋਂ ਉਹ ਅਵਸਥਾ ਆ ਗਈ ਨਾ ਪਿਆਰਿਓ, ਤੇ ਉਦੋਂ ਇਹ ਨਹੀਂ ਆਉਣਾ, ਉਦੋਂ ਕਹਿਣਾ ਪਰਮਾਤਮਾ ਆਪ ਹੀ ਕਰਾ ਰਿਹਾ, ਚਾਹੇ ਚੰਗਾ ਕਰਾ ਰਿਹਾ ਚਾਹੇ ਮਾੜਾ ਕਰਾ ਰਿਹਾ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜੋ ਜੋ ਪ੍ਰਭੂ ਨੇ ਆਪਣੇ ਕਰ ਲਏ, ਜਿਹੜੇ ਪ੍ਰਭੂ ਦੇ ਲੜ ਲਾਗੇ, ਪ੍ਰਮਾਤਮਾ ਨੇ ਆਪਣੇ ਨਾਲ ਲਾ ਲਏ, ਕਹਿੰਦੇ ਸੇਈ ਕਹੀਐ ਧੰਨ, ਉਹਨਾਂ ਨੂੰ ਜਗਤ ਵਿੱਚ ਧੰਨ ਧੰਨ ਕਿਹਾ ਜਾਂਦਾ ਹੈ। ਕਿਉਂਕਿ ਰੱਬ ਦੇ ਪਿਆਰੇ ਜਿਨ੍ਹਾਂ ਨੇ ਪਰਮਾਤਮਾ ਨੂੰ ਪਾ ਲਿਆ, ਲੋਕ ਉਹਨਾਂ ਦੀ ਸੇਵਾ ਕਰਦੇ ਤੇ ਪੂਜਾ ਕਰਦੇ ਨੇ। ਆਪਣੀਆ ਜੇ ਮਿਲੇ ਵਿਛੜ ਕਿਉ ਰੋਵਨ।
ਪਰ ਗੁਰੂ ਪਿਆਰਿਓ, ਆਪਣੇ ਆਪ ਨਹੀਂ ਲਿਆ ਜਾ ਸਕਦਾ। ਜੇ ਕੋਈ ਮੇਰੇ ਵਰਗਾ ਕਹੇ ਆ ਕੇ ਦਸ ਦਿਨ ਮੈਂ ਵਾਹਿਗੁਰੂ ਵਾਹਿਗੁਰੂ ਜਪਦਾ, ਮੈਂ ਦਸ ਦਿਨ ਗੁਰਦੁਆਰੇ ਸੇਵਾ ਕਰਨੀ, ਤੇ ਮੇਰੇ ਵਰਗਾ ਕੋਈ ਗੁਰਸਿੱਖ ਹੀ ਨਹੀਂ ਆ। ਕਹਿੰਦੇ ਭਲਿਆ ਤੇਰੀ ਭੁੱਲ ਆ। ਆਪਣੇ ਆਪ ਨੂੰ ਕਿਉਂ ਨਹੀਂ, ਆਪਣੇ ਆਪ ਕੁਝ ਨਹੀਂ ਕਰ ਸਕਦਾ, ਨਾ ਪਰਮਾਤਮਾ ਨੂੰ ਪਾ ਸਕਦਾ। ਜੇ ਗੱਲ ਹੁੰਦੀ ਤਾਂ ਉਹਦੇ ਨਾਲ ਵਿਛੜ ਕੇ ਫਿਰ ਰੋਂਦੇ ਕਿਉਂ? ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਪਰਮਾਤਮਾ ਦੀ, ਉਹਦੇ ਰੱਬ ਦੇ ਪਿਆਰਿਆਂ ਦੀ ਸੰਗਤ ਮਿਲ ਜਾਵੇ ਤੇ ਮਹਾਰਾਜ ਕਹਿੰਦੇ ਨੇ ਸੰਗਤ ਦੇ ਵਿੱਚ ਗੁਰੂ ਪਿਆਰੇ ਰੰਗ ਮਾਣਦੇ ਨੇ। ਕਹਿੰਦੇ ਰੰਗ ਮਾਣਦੇ ਪਿਆਰਿਆਂ ਜਾਂ ਜੋਬਨ ਨਾ ਹੋਲਾ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਆਹ ਤੇਰਾ ਸਰੀਰ ਰੂਪੀ ਚੋਲਾ ਪੁਰਾਣਾ ਹੋ ਜਾਣਾ, ਇਹ ਦਿਨ ਮੁੱਕ ਜਾਣੇ ਆ, ਤੇ ਤੂੰ ਸੰਗਤ ਵਿੱਚ ਮੈਂ ਬੈਠ ਕੇ ਪਰਮਾਤਮਾ ਦਾ ਸਿਮਰਨ ਕਰਕੇ ਰੰਗ ਮਾਣਦਾ ਜਿਹੜਾ ਮਾਣਿਆ ਜਾਂਦਾ ਹੈ, ਫਿਰ ਪਛਤਾਵੇਗਾ। ਸੋ ਮਹਾਰਾਜ ਕਿਰਪਾ ਕਰਦੇ ਨੇ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਗੁਰੂ ਦੀ ਸੰਗਤ ਪ੍ਰਾਪਤ ਕਰਕੇ, ਗੁਰਸਿੱਖਾਂ ਦੀ ਸੰਗਤ ਪ੍ਰਾਪਤ ਕਰਕੇ ਨਾਮ ਦਾ ਰੰਗ ਮਾਣਦੇ ਨੇ। ਹਰ ਜੇਠ ਰੰਗੀਲਾ ਤੇ ਧਣੀ ਜੇ ਕੇ ਭਾਗ ਮਥਾਨ। ਤੇ ਇਹ ਜੇਠ ਦੇ ਵਿੱਚ ਉਹ ਪਰਮਾਤਮਾ ਮਾਲਕ ਉਹਦਾ ਹੈ ਜਿਹਦੇ ਮੱਥੇ ਦੇ ਭਾਗ ਚੰਗੇ ਨੇ। ਹੁਣ ਮੱਥੇ ਦੇ ਭਾਗ ਵਿੱਚ ਆਪਾਂ ਕੀ ਸੋਚਦੇ ਗੁਰੂ ਪਿਆਰਿਓ ਕਿ ਸ਼ਾਇਦ ਸਾਡੇ ਜਨਮ ਤੋਂ ਪਹਿਲਾਂ ਕਿਸੇ ਨੇ ਲਿਖ ਤੇ ਜਾਂ ਨਹੀਂ। ਮੱਥੇ ਦੇ ਭਾਗ ਸਾਡੇ ਅੰਦਰ ਦੀ ਸੋਚ, ਮੱਥੇ ਦੇ ਭਾਗ ਸਾਡੇ ਇਹ ਮਨਸ਼ਾ, ਅਸੀਂ ਗੁਰੂ ਘਰ ਜਾਣਾ ਹੀ ਜਾਣਾ, ਅਸੀਂ ਸਵੇਰੇ ਉੱਠ ਕੇ ਨਿਤਨੇਮ ਕਰਨਾ ਹੀ ਕਰਨਾ। ਜਦੋਂ ਅਸੀਂ ਰੋਜ਼ਾਨਾ ਨਾਮ ਜਪਣ ਲੱਗ ਜਾਂਗੇ, ਸਾਡੇ ਮੱਥੇ ਦੇ ਭਾਗ ਵੀ ਚੰਗੇ ਬਣਨੇ ਸ਼ੁਰੂ ਹੋ ਜਾਣੇ ਨੇ। ਸੋ ਇਹ ਅੱਜ ਦਾ ਮਹੀਨਾ ਚੜ੍ਹਿਆ, ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ, ਆਪਣੇ ਚਰਨਾਂ ਦਾ ਓਟ ਤੇ ਆਸਰਾ ਬਖਸ਼ਣ। ਸੋ ਇੱਕ ਬੇਨਤੀ ਸਾਧ ਸੰਗਤ ਜੀ ਹੋਰ ਲਿਖੀ ਜੀ, ਕਿਉਂਕਿ ਆਮ ਸੰਗਤ ਆਪਾਂ ਨਹੀਂ ਬਹੁਤ ਤਾਤ ਮੈਂ ਦੇਖਦਾ ਕਿ ਸਾਨੂੰ ਨਾ ਕਈ ਵਾਰ ਉਹ ਚੀਜ਼ ਦਾ ਪਤਾ ਨਹੀਂ ਹੁੰਦਾ। ਉਹਦੇ ਵਿੱਚ ਕੀ ਆ ਕਿ ਜਦੋਂ ਗੁਰੂ ਮਹਾਰਾਜ ਜੀ ਦਾ ਹੁਕਮਨਾਮਾ ਸਾਹਿਬ ਆਉਂਦਾ ਨਾ ਪਵਿੱਤਰ ਗੁਰਬਾਣੀ 'ਚੋਂ, ਤੇ ਸਾਨੂੰ ਇਹ ਚੀਜ਼ ਦਾ ਨਾਮ ਪਤਾ ਹੋਣ ਕਰਕੇ ਆਪਾਂ ਕਈ ਹੁਕਮਨਾਮਾ ਸਾਹਿਬ ਲੈਣ ਲੱਗਦੇ ਆ ਤੇ ਕਈ ਸੰਗਤਾਂ ਉੱਠ ਕੇ ਪ੍ਰਸ਼ਾਦ ਲੈ ਕੇ ਉੱਧਰ ਤੁਰ ਜਾਂਦੀਆਂ। ਉਹ ਕੀ ਆ ਕਿ ਵੇਖੋ, ਮੈਂ ਜੇ ਦੁਨਿਆਵੀ ਤੌਰ 'ਤੇ ਕਹਾਂ, ਇੱਕ ਅਦਾਲਤ ਦੇ ਵਿੱਚ ਜੱਜ ਜਦੋਂ ਕੋਈ ਹੁਕਮ ਸੁਣਾ ਰਿਹਾ ਹੋਵੇ ਤੇ ਕਿਸੇ ਦੀ ਮਜਾਲ ਹੈ ਕਿ ਉੱਥੋਂ ਉੱਠ ਕੇ ਚਲਾ ਜਾਵੇ ਕਟਹਿਰੇ ਦੇ ਵਿੱਚ? ਕੋਈ ਉੱਠ ਸਕਦਾ ਨਹੀਂ। ਪਤਾ ਜੇ ਉੱਠ ਗਏ ਤਾਂ ਅਦਾਲਤ ਦੀ ਤੋਹੀਨ ਹੋ ਜਾਣੀ ਹੈ, ਕੇਸ ਹੋ ਜਾਣਾ। ਇਹ ਮਾਲਕ ਸਾਡਾ ਬੈਠਾ ਹੈ, ਇਹ ਜਦੋਂ ਹੁਕਮਨਾਮਾ ਆਵੇ, ਭਾਵੇਂ ਆਪਾਂ ਘਰ ਦੇ ਵਿੱਚ ਪਾਠ ਕਰਾਈਏ, ਸੁਖਮਨੀ ਸਾਹਿਬ ਦਾ ਹੋਵੇ, ਸਹਿਜ ਪਾਠ ਹੋਵੇ, ਅਖੰਡ ਪਾਠ ਸਾਹਿਬ ਹੋਵੇ, ਕੋਈ ਹੋਰ ਪ੍ਰੋਗਰਾਮ ਹੋਵੇ, ਸਾਰਾ ਪ੍ਰੋਗਰਾਮ ਕਰਾਉਣ ਤੋਂ ਬਾਅਦ ਆਹ ਜਦੋਂ ਹੁਕਮਨਾਮਾ ਆਉਂਦਾ, ਸਿਰਫ ਪੰਜ ਜਾਂ ਸੱਤ ਮਿੰਟ ਲੱਗਦੇ ਆ, ਇਹਨੂੰ ਖੜੇ ਹੋ ਕੇ ਸੁਣਿਆ ਕਰੀਏ। ਖੜੇ ਹੋਣ ਦਾ ਭਾਵ ਜੇ ਆ ਰਹੇ ਨਾ ਆਪਾਂ ਅੰਦਰ ਨੂੰ, ਤੇ ਉੱਥੇ ਦਰਵਾਜ਼ੇ ਅੱਗੇ ਖੜੇ ਹੋ ਜਾਓ ਤੇ ਹੱਥ ਜੋੜ ਲਓ ਤੇ ਸੁਰਤੀ ਹੁਕਮਨਾਮੇ ਨਾਲ ਜੋੜ ਲਓ ਕਿ ਗੁਰੂ ਸਾਹਿਬ ਦਾ ਕੀ ਪਾਵਨ ਵਚਨ ਆ ਰਿਹਾ, ਉਹ ਇੱਕ ਤੁਕ ਹੀ ਮਨ ਚ ਵਸਾਈਏ। ਬਹੁਤ ਆਤ ਕੀ ਹੁਕਮਨਾਮਾ ਜਦੋਂ ਲੈਂਦੇ ਆ, ਕਈ ਵਾਰ ਸੰਗਤ ਆਉਂਦੀ ਵੀ ਆ, ਹੁਕਮਨਾਮਾ ਲੈ ਜਦੋਂ ਆਪਣੇ ਉਸੇ ਰੂਟੀਨ ਦੇ ਨਾਲ ਤੁਰੇ ਆਉਂਦੇ ਆ, ਮੱਥਾ ਟੇਕਦੇ ਆ, ਉਹ ਚਲੇ ਜਾਂਦੇ ਆ। ਨਹੀਂ, ਜਦੋਂ ਵੀ ਹੁਕਮਨਾਮਾ ਸਾਹਿਬ ਉਹਨਾਂ ਦਾ ਸਤਿਕਾਰ ਕਰਦੇ ਹੋਏ ਆਪਾਂ ਉੱਥੇ ਹੀ ਅੰਦਰ ਆਉਂਦੇ ਆ, ਜਿੱਥੇ ਖੜੇ ਹੋ ਜਾਓ, ਹੁਕਮਨਾਮਾ ਸੁਣ ਕੇ ਫਿਰ ਮੱਥਾ ਟੇਕੋ। ਇਹ ਸਾਖਸ਼ਾਤ ਹਾਜ਼ਰਾ ਹਜ਼ੂਰ ਗੁਰੂ ਸਾਹਿਬ ਬੈਠੇ ਨੇ, ਇੱਕ ਮਿੰਟ ਦਾ ਕੋਈ ਫਰਕ ਨਹੀਂ ਪੈਂਦਾ। ਦੇਖੋ ਹੁਣ ਸਮਾਂ ਬਹੁਤਾ ਨਹੀਂ ਜ਼ਿਆਦਾ ਹੋ ਗਿਆ, ਵਿਚਾਰ ਕਰੀਏ ਬੜੀ, ਇੱਕ ਮਿੰਟ ਦਾ ਸਮਾਂ ਜਿਹੜਾ ਨਾ ਸਾਡੇ ਕਈ ਕਸ਼ਟ ਤਾਰ ਦਿੰਦਾ। ਆਪਾਂ ਚੱਲੇ ਹਾਂ, ਹੁਕਮਨਾਮਾ ਸੁਣ ਲਿਆ, ਇੱਕ ਮਿੰਟ ਲੇਟ ਹੋ ਗਿਆ ਤਾਂ ਉਦੋਂ ਤੱਕ ਕੋਈ ਬਿਪਤਾ ਜਿਹੜੀ ਸਾਡੀ ਉਹ ਗੁਰੂ ਸਾਹਿਬ ਆਪ ਟਾਲ ਦਿੰਦੇ ਨੇ। ਸੋ ਹੁਕਮਨਾਮੇ ਦਾ ਸਤਿਕਾਰ ਕਰਦੇ ਜ਼ਰੂਰ ਬੇਨਤੀ ਨੂੰ ਪ੍ਰਵਾਨ ਕਰਿਓ, ਤਾਂ ਕਿ ਦੋ ਚਾਰ ਮਿੰਟ ਦਾ ਸਮਾਂ ਜਿਹੜਾ ਹੁੰਦਾ ਹੈ, ਆਪਾਂ ਬੜੇ ਧਿਆਨ ਨਾਲ ਆਪਾਂ ਬਾਣੀ ਸੁਣਨੀ ਆ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤਾਂ ਕਰਨ ਆਪਣੀਆਂ। ਆਓ ਜੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਜਿਵੇਂ ਆਪ ਜੀ ਨੂੰ।